ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹਾਂ Mosam Punjab Da channel ਦੇ ਨਾਲ। ਅੱਜ ਪੱਚੀ ਦਸੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਾਢੇ ਕੁ ਸੱਤ ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ। ਸਤਾਈ ਅਠਾਈ ਦਸੰਬਰ ਇੱਕ ਪੱਛਮੀ ਸਿਸਟਮ ਆ ਰਿਹਾ, ਵਧੀਆ ਸਿਸਟਮ ਹੈਗਾ, ਪਰ ਉਹਦਾ ਅਸਰ ਕਿਹੜੇ ਕਿਹੜੇ ਸਟੇਟਾਂ 'ਚ ਜ਼ਿਆਦਾ ਰਹਿ ਸਕਦਾ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਪੰਜਾਬ ਨੂੰ ਇਹ ਸਿਸਟਮ ਜਿਹੜਾ ਹਲਕੀ ਕਾਰਵਾਈ ਨਾਲ ਪ੍ਰਭਾਵਿਤ ਕਰ ਸਕਦਾ, ਥੋੜ੍ਹੇ ਬਹੁਤ ਖੇਤਰਾਂ 'ਚ ਹਲਕੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਆ, ਪਰ ਇਹ ਜਿਹੜਾ ਸਿਸਟਮ ਹੈਗਾ ਜ਼ਿਆਦਾਤਰ ਸਟੇਟਾਂ ਨੂੰ ਕਵਰ ਕਰੂਗਾ। ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਫੁਹਾਰਾਂ ਵੇਖਣ ਨੂੰ ਮਿਲ ਸਕਦੀਆਂ ਗਰਜ ਚਮਕਣ ਨਾਲ, ਤੇ ਉਸੇ ਤਰ੍ਹਾਂ ਗੁਜਰਾਤ ਦੇ ਵੀ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਸਤਾਈ ਦਸੰਬਰ ਨੂੰ ਹਲਕੀਆਂ ਫੁਹਾਰਾਂ ਦੇਖਣ ਨੂੰ ਮਿਲ ਸਕਦੀਆਂ। ਤੇ ਜ਼ਿਆਦਾਤਰ ਜਿਹੜਾ ਸਿਸਟਮ ਦਾ ਅਸਰ ਆ ਉਹ ਚੜ੍ਹਦੇ ਪੂਰਬੀ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਤੇ ਯੂਪੀ, ਦਿੱਲੀ, ਹਰਿਆਣਾ ਦੇ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਸਤਾਈ ਤੇ ਅਠਾਈ ਦਸੰਬਰ ਨੂੰ। ਪੰਜਾਬ ਵਿੱਚ ਇਹ ਸਿਸਟਮ ਦਾ ਅਸਰ ਹਲਕਾ ਹੀ ਰਹੂਗਾ, ਕਿਉਂਕਿ ਇਸ ਸਿਸਟਮ ਨੂੰ ਪੂਰੇ ਦੀ ਸਪੋਰਟ ਆ ਜਿਹੜੀ ਹਵਾਵਾਂ ਦੀ ਉਹ ਥੋੜ੍ਹੀ ਘੱਟ ਰਹੂਗੀ, ਤੇ ਜਿਹੜਾ ਯੂਪੀ ਤੇ ਪਹਿਲਾਂ ਅਸਰ ਸ਼ੁਰੂ ਹੋਣ ਕਾਰਨ ਜਾਂ ਹਰਿਆਣਾ ਤੇ ਪਹਿਲਾਂ ਅਸਰ ਸ਼ੁਰੂ ਹੋਣ ਕਾਰਨ ਜਿਹੜੀਆਂ ਪੁਰੇ ਦੀਆਂ ਹਵਾਵਾਂ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਉਣੀਆਂ ਸੀ ਉਹ ਬਲੌਕ ਹੋ ਜਾਣੀਆਂ ਨੇ, ਮਤਲਬ ਕਿ ਉੱਥੇ ਅੱਧ 'ਚ ਹੀ ਰੁਕ ਜਾਣੀਆਂ ਨੇ, ਤੇ ਜਿਹੜਾ ਸਿਸਟਮ ਦਾ ਜ਼ਿਆਦਾ ਅਸਰ ਆ ਉਹਨਾਂ ਖੇਤਰਾਂ ਵਿੱਚ ਹੀ ਦੇਖਣ ਨੂੰ ਮਿਲੂਗਾ। ਪੰਜਾਬ ਵਿੱਚ ਸਤਾਈ ਦਸੰਬਰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਕਿਤੇ ਹਲਕੀਆਂ ਫੁਹਾਰਾਂ ਪੈ ਸਕਦੀਆਂ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ, ਖਾਸ ਕਰਕੇ ਪੁਆਧ ਇਲਾਕੇ ਵਿੱਚ ਹਲਕੀਆਂ ਦਰਮਿਆਨੀਆਂ ਫੁਹਾਰਾਂ ਦੀ ਉਮੀਦ ਰਹੂਗੀ। ਪੰਜਾਬ ਦੇ ਜਿਹੜੇ ਕੇਂਦਰੀ ਭਾਗਾਂ ਤੋਂ ਲੈ ਕੇ ਬਠਿੰਡਾ, ਮਾਨਸਾ ਤੋਂ ਲੈ ਕੇ ਜਾਂ ਬਰਨਾਲਾ ਤੋਂ ਲੈ ਕੇ ਚੜ੍ਹਦੇ ਵੱਲ ਦੇ ਇਲਾਕੇ ਨੇ, ਜਾਂ ਮੋਗਾ ਤੋਂ ਲੈ ਕੇ ਚੜ੍ਹਦੇ ਵੱਲ ਦੇ ਇਲਾਕੇ ਨੇ, ਇਹਨਾਂ ਇਲਾਕਿਆਂ ਵਿੱਚ ਹਲਕੀਆਂ ਫੁਹਾਰਾਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਥੋੜ੍ਹੇ ਬਹੁਤ ਖੇਤਰਾਂ ਵਿੱਚ। ਜ਼ਿਆਦਾ ਵੱਡੇ ਪੱਧਰ ਤੇ ਕਾਰਵਾਈ ਜਿਹੜੀ ਨਹੀਂ ਹੋਊਗੀ, ਪਰ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਹਲਕੀ ਕਾਰਵਾਈ ਜਾਂ ਹਲਕੀ ਛਿੜਕਾ ਛਰਾਟਾ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ ਅਠਾਈ ਦਸੰਬਰ ਦੀ ਸਵੇਰ ਤੱਕ। ਮਾਝੇ ਵਿੱਚ ਸੰਭਾਵਨਾ ਮੀਂਹ ਦੀ ਘੱਟ ਹੀ ਜਾਪ ਰਹੀ ਆ, ਜਾਂ ਪੰਜਾਬ ਦੇ ਬਾਰਡਰ ਨਾਲ ਵਾਲੇ ਪੱਛਮੀ ਇਲਾਕੇ ਆ ਗਏ, ਉਹਨਾਂ ਵਿੱਚ ਵੀ ਕਿਤੇ ਇੱਕਾ ਦੁੱਕਾ ਦਾ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ ਜਾਂ ਕਿਵੇਂ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਦੁਆਬੇ ਵਿੱਚ ਤੇ ਪੁਆਧ ਦੇ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਹਲਕੀਆਂ ਫੁਹਾਰਾਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਸਤਾਈ ਦਸੰਬਰ ਦੁਪਹਿਰ ਬਾਅਦ ਜਾਂ ਸ਼ਾਮ ਜਾਂ ਰਾਤ ਨੂੰ, ਤੇ ਅਠਾਈ ਦਸੰਬਰ ਸਵੇਰ ਤੱਕ ਜਿਹੜਾ ਸਿਸਟਮ ਹਲਕੀਆਂ ਫੁਹਾਰਾਂ ਦਿੰਦਾ ਪਹਾੜਾਂ ਦੇ ਵੱਲ ਖਿਸਕ ਜਾਣਾਗਾ, ਤੇ ਪਹਾੜਾਂ ਵਿੱਚ ਵੀ ਹਲਕ ਹਲਕੀ ਤੋਂ ਦਰਮਿਆਨੀ ਬਰਫ਼ਬਾਰੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਪਰ ਅਠਾਈ ਦਸੰਬਰ ਦੁਪਹਿਰ ਤੋਂ ਹੀ ਪਹਾੜ ਤੇ ਪਾਸੋਂ ਦੀਆਂ ਠੰਡੀਆਂ ਹਵਾਵਾਂ ਖੁੱਲਣੀਆਂ ਸ਼ੁਰੂ ਹੋ ਜਾਣੀਆਂ ਨੇ, ਜਿਹਦਾ ਕਰਕੇ ਮੌਸਮ ਜਿਹੜਾ ਪੰਜਾਬ ਦੇ ਵਿੱਚ ਮੁੜ ਤੋਂ ਖੁਸ਼ਕ ਹੋਣਾ ਸ਼ੁਰੂ ਹੋ ਜਾਣਾਗਾ, ਤੇ ਅਠਾਈ, ਉਨੱਤੀ, ਤੀਹ, ਇਕੱਤੀ ਦਸੰਬਰ ਮੌਸਮ ਜਿਹੜਾ ਖੁਸ਼ਕ ਹੀ ਰਹਿਣਾ। ਉਸ ਤੋਂ ਬਾਅਦ ਇੱਕ ਤੋਂ ਪੰਜ ਜਨਵਰੀ ਦੋ ਹਜ਼ਾਰ ਪੱਚੀ ਦੇ ਵਿਚਕਾਰ ਵੀ ਜਿਹੜਾ ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਹੀ ਰਹਿੰਦਾ ਜਾਪ ਰਿਹਾ। ਤੇ ਕਿਸਾਨ ਵੀਰ ਪੁੱਛ ਰਹੇ ਸੀ ਵੀ ਕੋਰਾ ਪਊ ਜਾਂ ਨਹੀਂ ਪਊਗਾ। ਕੋਰਾ ਪੈਣ ਦੀ ਸੰਭਾਵਨਾ ਬਿਲਕੁਲ ਵੀ ਦਿਖਾਈ ਨਹੀਂ ਦੇ ਰਹੀਗੀ, ਕਿਉਂਕਿ ਪਹਾੜ ਦੇ ਪਾਸੋਂ ਦੀ ਠੰਡੀ ਹਵਾ ਤਾਂ ਜ਼ਰੂਰ ਚੱਲੂਗੀ, ਸੀਤ ਲਹਿਰ ਦਾ ਪ੍ਰਭਾਵ ਜਿਹੜਾ ਪੰਜਾਬ ਵਿੱਚ ਹਲਕਾ ਹਲਕਾ ਬਣਿਆ ਰਹਿਣਾਗਾ, ਪਰ ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਟੁੱਟਵੀਂ ਸਾਹੀ ਵਾਲੀ ਬੱਦਲਵਾਈ ਅਸਮਾਨ ਨੂੰ ਢੱਕਦੀ ਰਹਿਣੀ ਆ ਥੋੜ੍ਹੇ ਥੋੜ੍ਹੇ ਦਿਨਾਂ, ਇੱਕ ਅੱਧੇ ਦਿਨ ਦੇ ਵਕਫੇ ਤੋਂ, ਜਿਹਦਾ ਕਰਕੇ ਕੋਰਾ ਪੈਣ ਦੀ ਸੰਭਾਵਨਾ ਜਿਹੜੀ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਆ। ਹੋ ਸਕਦਾ ਇੱਕਾ ਦੁੱਕਾ ਤਾਂ ਪੈ ਜਾਵੇ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਤੇ ਠੰਡਾ ਹੀ ਰਹੂਗਾ, ਤੇ ਥੋੜ੍ਹੇ ਬਹੁਤ ਖੇਤਰਾਂ 'ਚ ਧੁੰਦ ਦੀ ਆਉਣੀ ਜਾਣੀ ਜਿਹੜੀ ਬਣੀ ਰਹਿਣੀ ਹੈ। ਕੱਲ੍ਹ ਸਵੇਰ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਧੁੰਦ ਦਸਤਕ ਦੇ ਸਕਦੀ ਹੈ, ਹਾਲਾਂਕਿ ਵੱਡੇ ਪੱਧਰ ਤੇ ਵਾਈਡ ਏਰੀਆ ਨੂੰ ਕਵਰ ਕਰਨ ਵਾਲੀ ਧੁੰਦ ਜਿਹੜੀ ਨਹੀਂ ਦਿਖਾਈ ਦੇ ਰਹੀਗੀ।
ਤੋ ਸੋ ਜੇ ਪੱਛਮੀ ਸਿਸਟਮ ਦੀ, ਵਧੀਆ ਸਿਸਟਮ ਦੀ ਗੱਲ ਕੀਤੀ ਜਾਵੇ, ਜਿਹੜਾ ਖਾਸ ਤੌਰ ਤੇ ਪੰਜਾਬ ਨੂੰ ਪ੍ਰਭਾਵਿਤ ਕਰੇ, ਉਹੀ ਸਿਸਟਮ ਜਿਹੜਾ ਵਧੀਆ ਮੀਂਹ ਦੇ ਕੇ ਜਾਂਦਾ ਹੁੰਦਾ, ਤਾਂ ਉਦਾਂ ਦਾ ਸਿਸਟਮ ਜਿਹੜਾ ਆ ਸਕਦਾਗਾ। ਸੀ ਸੱਤ ਜਨਵਰੀ ਦੋ ਹਜ਼ਾਰ ਪੱਚੀ ਦੇ ਲਾਗੇ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹਦੇ ਕਾਰਨ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਹਾਲ ਦੀ ਘੜੀ ਸਤਾਈ ਅਠਾਈ ਦਸੰਬਰ ਨੂੰ, ਖਾਸ ਕਰਕੇ ਸਤਾਈ ਦਸੰਬਰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਛਿੜਕਾ ਛਰਾਟਾ, ਹਲਕੀਆਂ ਫੁਹਾਰਾਂ ਪੈ ਸਕਦੀਆਂ, ਪਰ ਉਹ ਬੱਦਲਾਂ ਦੇ ਵਿੱਚ ਗਰਜ ਚਮਕ ਦੀ ਸੰਭਾਵਨਾ ਥੋੜੀ ਘੱਟ ਹੀ ਰਹੂਗੀ। ਇੱਕਾ ਦੁੱਕਾ ਥਾਂ ਭਾਵੇਂ ਕਿਤੇ ਬੱਦਲ ਗਰਜ ਜਾਵੇ, ਪਰ ਜ਼ਿਆਦਾਤਰ ਛਿੜਕੇ ਛਰਾਟੇ ਕਿਣਮਿਣ ਵਾਲੇ ਬੱਦਲ ਹੀ ਹੋਣਗੇ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।